ਤੇ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਇੱਕ ਸਿੰਘ ਤੇ ਸਿੰਘਣੀ ਦੇ, ਜਿਹੜੇ ਕਿ ਚਾਂਪ ਖਾਲਸਾ ਸੋਇਆ ਚਾਂਪ ਚਲਾ ਕੇ ਕਿਰਤ ਕਰਕੇ ਬਾਣੇ ਤੇ ਤੇ ਬਾਣੀ ਦੇ ਨਾਲ ਇਹ ਕੰਮ ਕਰ ਰਹੇ ਆ। ਜਾਂ ਪ੍ਰਵਾਸੀ ਲੋਕ ਆ ਕੇ ਇੱਥੇ ਰੇਹੜੀਆਂ ਲਾ ਕੇ ਕੰਮ ਕਰਦੇ ਆ ਤੇ ਉਹਨਾਂ ਕੋਲੋਂ ਤੁਸੀਂ ਕਈ ਜਗ੍ਹਾ ਤੇ ਦੇਖਿਆ ਹੋਣਾ, ਕਈ ਵੀਡੀਓ ਵਾਇਰਲ ਹੁੰਦੀਆਂ ਨੇ, ਬੜੀ ਗੰਦੇ ਤਰੀਕੇ ਨਾਲ ਉਹ ਆਪਣਾ ਫੂਡ ਤਿਆਰ ਕਰਦੇ ਆ। ਬੜਾ ਹੀ ਤੁਸੀਂ ਦੇਖ ਸਕਦੇ ਹੋ ਕਿ ਸਿੰਘ ਤੇ ਜਿਹੜੇ ਸਿੰਘ ਜਿਹੜੇ ਬਾਣੇ 'ਚ ਰਹਿੰਦੇ ਆ ਜਾਂ ਗੁਰੂ ਸਾਹਿਬ ਦੇ ਜਿਹੜੇ ਸਿੰਘ ਤੇ ਸਿੰਘਣੀਆਂ ਨੇ, ਉਹ ਹਮੇਸ਼ਾ ਰੇਹੜੀਆਂ ਤੋਂ ਖਾਣਾ ਪਸੰਦ ਨਹੀਂ ਕਰਦੇ।
ਮੈਂ ਲਾਅ ਕਰ ਰਹੀ ਹਾਂ। ਪਹਿਲਾਂ ਮੈਂ ਡਰੋਪ ਕਰਤੀ ਸੀਗੀ ਆਪਦੀ।
ਅੱਛਾ, ਮਤਲਬ ਲੋਕ ਕਰ ਰਹੇ।
ਹਾਂਜੀ ਹਾਂਜੀ, ਲਾਅ ਕਰ ਰਹੀ ਹਾਂ। ਪਹਿਲਾਂ ਮੈਂ ਗ੍ਰੈਜੂਏਸ਼ਨ ਕੀਤੀ ਆ, ਉਹ ਤੋਂ ਬਾਅਦ ਆਪਾਂ ਬਾਹਰ ਦਾ ਸੋਚਿਆ ਸੀਗਾ, ਜੋ ਨਹੀਂ ਫੁੱਲ ਬਣਿਆ ਵੀ ਮਹਾਰਾਜ ਚਾਹੁੰਦੇ ਸੀ ਇੱਥੇ ਆਪਾਂ ਆਪਾਂ ਆਪਣੇ ਸਿੰਘ ਸਿੰਘਣੀਆਂ ਨੂੰ ਅਤੇ ਬਾਕੀ ਬਾਕੀਆਂ ਨੂੰ ਆਪਾਂ ਫੂਡ ਪ੍ਰੋਵਾਈਡ ਕਰੀਏ।
ਹਾਂਜੀ,
ਮੈਨੂੰ ਲੱਗਦਾ ਤਾਂ ਨਹੀਂ ਸਾਡਾ ਸ਼ਾਇਦ ਬਾਹਰ ਦਾ ਕੁਛ ਬਣਿਆ, ਤਾਂ ਕਰਕੇ ਅਸੀਂ ਸੋਚਿਆ ਵੀ ਅਸੀਂ ਇੱਧਰ ਹੀ ਆਪਣਾ ਬਿਜ਼ਨਸ ਸਟਾਰਟ ਕਰੀਏ। ਕਿਸੇ ਨੂੰ ਨਹੀਂ ਪਤਾ ਵੀ ਅਸੀਂ ਖਾਲਸੇ ਹਾਂ, ਵੀ ਸਾਡੇ ਨਾਮ ਨਾਲ ਹੀ, ਸਾਡੇ ਕੰਮ ਨਾਲ, ਸਾਡੇ ਕੰਮ ਨੂੰ ਜਾਣਦੇ ਨੇ ਲੋਕੀ ਅਤੇ ਖਾਲਸਾ ਨਾਮ ਸੁਣ ਕੇ ਹੀ ਉਰੇ ਆਉਂਦੇ ਨੇ ਜੀ।
ਬਿਲਕੁਲ ਬਿਲਕੁਲ
ਮੇਰੇ ਫਾਦਰ ਵੀ ਇੱਧਰ, ਫਾਦਰ ਇਨ ਲੋ ਵੀ ਸਾਡੇ ਬੜੇ ਸਪੋਰਟ 'ਚ ਨੇ ਅਤੇ ਉਹ ਕੈ ਪ੍ਰਾਊਡ ਫੀਲ ਕਰਦੇ ਨੇ ਵੀ ਅਸੀਂ ਆਪਣੇ ਆਪਣਾ ਇੱਥੇ ਕੰਮ ਸਟਾਰਟ ਕੀਤਾ, ਈਵਨ ਕਿ ਬਾਹਰ ਨਹੀਂ ਗਏ ਉਹਨਾਂ ਨੂੰ ਛੱਡ ਕੇ।
ਬਿਲਕੁਲ। ਹਾਂ,
ਤਾਂ ਕਰਕੇ ਅਸੀਂ ਆਪਣਾ ਇੱਧਰ ਹੀ ਮਿੱਟੀ ਨਾਲ ਜੁੜੇ ਹੋਏ ਹਾਂ, ਕੰਮ ਸਟਾਰਟ ਕਰ। ਨਾਮ ਅਗਰ ਤਾਂ ਰੱਖਿਆ ਵੀ ਸਭ ਦੇ ਵੱਖਰੇ ਟੇਸਟ ਨੇ ਜੀ ਅਤੇ ਕੁਛ ਅਟਰੈਕਟਿਵ ਹੋਵੇ, ਤਾਂ ਕਰਕੇ ਵੀ ਲੋਕ 'ਚ ਕਿਉਰਿਓਸਿਟੀ ਕ੍ਰੀਏਟ ਹੋਵੇ ਵੀ ਵੱਖਰੇ ਵੱਖਰੇ ਨਾਮ ਨੇ ਤਾਂ ਕੀ ਪਤਾ ਇਹ ਚਾਂਪ 'ਚ ਕੀ ਹੋਣਾ, ਇਹ ਚਾਂਪ 'ਚ ਕੀ ਹੋਣਾ।
ਹਾਂਜੀ, ਬਿਲਕੁਲ।
ਟ੍ਰੇਨਿੰਗ ਲਿੱਤੀ ਸੀ ਜੀ ਆਪਣਾ ਸੱਤ ਫੇਸ ਮੋਹਾਲੀ ਦੇ ਵਿੱਚ।
ਹਾਂਜੀ,
ਆਪਣਾ ਗੁਰਕਿਰਪਾ ਸੋਇਆ ਚਾਂਪ ਵਾਲੇ ਅੰਗਰੇਜ਼ ਭਾਜੀ ਹੋਣੀ ਸੀ ਅਤੇ ਉਹ ਵੀ ਗੁਰਸਿੱਖ ਗੁਰਸਿੱਖ ਜੋੜਾ ਜਿਹੜਾ ਉੱਥੇ ਚਾਂਪ ਤਿਆਰ ਕਰਦਾ ਅਤੇ ਉਹਨਾਂ ਕੋਲੋਂ ਆਪਾਂ ਨੇ ਕੰਮ ਸਿੱਖਿਆ ਸੀ ਅਤੇ ਭਾਈ ਉਹਨਾਂ ਕੋਲ ਕਲਾਸਾਂ ਲਾਈਆਂ, ਭਾਈ ਉਹਨਾਂ ਨੇ ਆਪਣਾ ਸਮਝ ਕੇ ਸਾਰਾ ਕੰਮ ਸਿਖਾਇਆ।
ਹਾਂ, ਅੱਛਾ ਜੀ,
ਇਹਨਾਂ ਨੂੰ ਸ਼ੌਂਕ ਸੀਗਾ, ਤਾਂ ਕਰਕੇ ਆਪਾਂ ਇਹਨਾਂ ਦੇ ਨਾਲ ਆ ਗਏ ਹਾਂ, ਇਹਨਾਂ ਦੇ ਨਾਲ ਹੱਥ ਵਟਾਉਣ ਨੂੰ ਅਤੇ ਬਿਜ਼ਨਸ ਬਿਲਡ ਕਰਨ ਲਈ।
ਹਾਂਜੀ ਹਾਂਜੀ
ਹਾਂਜੀ, ਕੁਕਿੰਗ ਦਾ ਕੰਮ ਜਿਹੜਾ ਹੈਗਾ ਕਦੇ ਵੀ ਖਤਮ ਹੋਣ ਵਾਲਾ ਨਹੀਂ, ਕਿਉਂਕਿ ਲੋਕਾਂ ਨੇ ਖਾਈ ਜਾਣਾ ਅਤੇ ਕਈਆਂ ਨੇ ਬਣਾਈ ਜਾਣਾ।
ਹਾਂਜੀ,
ਅਤੇ ਅਸੀਂ ਇਹੀ ਸੋਚਿਆ ਵੀ ਆਪਾਂ ਫੂਡ ਦਾ ਹੀ ਕੰਮ ਸਟਾਰਟ ਕਰਦੇ ਹਾਂ ਕਿ ਪ੍ਰਵਾਸੀ ਵੀ ਆ ਕੇ ਇਹੀ ਕੰਮ ਦੇ ਵਿੱਚ ਮਾਹਿਰ ਹੋ ਰਹੇ ਨੇ ਇੱਧਰ ਆ ਕੇ, ਅਤੇ ਲੋਕ ਉਹਨਾਂ ਤੋਂ ਖਾਣਾ ਪਸੰਦ ਨਹੀਂ ਕਰਦੇ।
ਅੱਛਾ ਜੀ, ਬਿਲਕੁਲ
ਅਸੀਂ ਖੁਦ ਪਰਸਨਲੀ ਉਹਨਾਂ ਤੋਂ ਖਾਣਾ ਨਹੀਂ ਪਸੰਦ ਕਰਦੇ, ਕਿਉਂਕਿ ਇੱਕ ਤਾਂ ਉਹ ਗੁਟਕਾ ਬੀੜੀ ਵਗੈਰਾ ਪੀਂਦੇ ਨੇ ਅਤੇ ਸਫਾਈ ਨਹੀਂ ਕਰ ਰੱਖਦੇ, ਅਤੇ ਉਂਝ ਵੀ ਉਹਨਾਂ ਦੇ ਰੇਟ ਬੜੇ ਹਾਈ ਹੋ ਜਾਂਦੇ ਨੇ ਅਤੇ ਜਿਹੜੇ ਆਪਾਂ ਨੂੰ ਨਹੀਂ ਉਹ ਨਹੀਂ ਆਪਾਂ ਐਕਸੈਪਟ ਕਰ ਸਕਦੇ।
ਬਿਲਕੁਲ, ਹਾਂ ਹਾਂ, ਬਿਲਕੁਲ।
ਤਾਂ ਕਰਕੇ ਅਸੀਂ ਸੋਚਿਆ ਵੀ ਆਪਾਂ ਆਪ ਹੀ ਬਿਜ਼ਨਸ ਸਟਾਰਟ ਕਰੀਏ।
ਟੇਸਟੀ ਵਧੀਆ।
ਟੇਸਟ ਵਧੀਆ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਇੱਕ ਸਿੰਘ ਤੇ ਸਿੰਘਣੀ ਦੇ, ਜਿਹੜੇ ਕਿ ਚਾਂਪ ਖਾਲਸਾ ਸੋਇਆ ਚਾਂਪ ਚਲਾ ਕੇ ਕਿਰਤ ਕਰਕੇ ਬਾਣੇ ਤੇ ਤੇ ਬਾਣੀ ਦੇ ਨਾਲ ਇਹ ਕੰਮ ਕਰ ਰਹੇ ਆ। ਬਾਣੀ ਸਾਈਡ ਤੇ ਚੱਲ ਰਹੀ ਆ ਤੇ ਗੁਰੂ ਦਾ ਸਿੰਘ ਕਿਰਤ ਕਰ ਰਿਹਾ। ਤੁਸੀਂ ਦੇਖਿਆ ਹੋਣਾ, ਤੁਸੀਂ ਪ੍ਰਵਾਸੀ ਮਜ਼ਦੂਰਾਂ ਕੋਲ ਜਿਹੜੇ ਕਿ ਪੰਜਾਬ ਤੋਂ ਬਾਹਰ, ਹਰਿਆਣੇ ਤੋਂ ਬਾਹਰ ਦੇ ਮਜ਼ਦੂਰ ਜਾਂ ਪ੍ਰਵਾਸੀ ਲੋਕ ਆ ਕੇ ਇੱਥੇ ਰੇਹੜੀਆਂ ਲਾ ਕੇ ਕੰਮ ਕਰਦੇ ਆ, ਤੇ ਉਹਨਾਂ ਕੋਲੋਂ ਤੁਸੀਂ ਕਈ ਜਗ੍ਹਾ ਤੇ ਦੇਖਿਆ ਹੋਣਾ, ਕਈ ਵੀਡੀਓ ਵਾਇਰਲ ਹੁੰਦੀਆਂ ਨੇ, ਬੜੀ ਗੰਦੇ ਤਰੀਕੇ ਨਾਲ ਉਹ ਆਪਣਾ ਫੂਡ ਤਿਆਰ ਕਰਦੇ ਆ। ਬੜਾ ਹੀ ਤੁਸੀਂ ਦੇਖ ਸਕਦੇ ਹੋ ਕਿ ਸਿੰਘ ਤੇ ਜਿਹੜੇ ਸਿੰਘ ਜਿਹੜੇ ਬਾਣੇ 'ਚ ਰਹਿੰਦੇ ਆ ਜਾਂ ਗੁਰੂ ਸਾਹਿਬ ਦੇ ਜਿਹੜੇ ਸਿੰਘ ਤੇ ਸਿੰਘਣੀਆਂ ਨੇ, ਉਹ ਹਮੇਸ਼ਾ ਰੇਹੜੀਆਂ ਤੋਂ ਖਾਣਾ ਪਸੰਦ ਨਹੀਂ ਕਰਦੇ। ਪਰ ਉਹੀ ਚੀਜ਼ਾਂ ਦੇਖ ਕੇ ਦੇਖਿਆ ਜਾਏ ਤੇ ਇਸ ਵੀਰ ਨੇ, ਗੁਰੂ ਦੇ ਸਿੰਘ ਨੇ ਤੇ ਉਹਨਾਂ ਦੀ ਨਾਲ ਸਿੰਘਣੀ ਨੇ ਇਹ ਕੰਮ ਸਟਾਰਟ ਕੀਤਾ। ਦੇਖੋ ਚਾਂਪ ਤਿਆਰ ਕਰ ਰਹੇ ਆ, ਬਹੁਤ ਸੋਹਣੀ ਚਾਂਪ ਤਿਆਰ ਕਰ ਰਹੇ ਆ ਤੇ ਬੜੀ ਖੁਸ਼ੀ ਹੁੰਦੀ ਹੈ ਵੀ ਇਹੋ ਜਿਹੇ ਰੂਪ ਸਰੂਪ ਵਿੱਚ ਤੁਹਾਨੂੰ ਬਹੁਤ ਘੱਟ ਬਾਜ਼ਾਰਾਂ ਦੇ ਵਿੱਚ ਸਾਡੇ ਵੀਰ ਮਿਲਣਗੇ ਤੇ ਇੰਨੀ ਹਿੰਮਤ ਵਾਲੇ ਵੀ ਬਹੁਤ ਘੱਟ ਮਿਲਣਗੇ। ਕਈ ਵਾਰੀ ਲੋਕ ਸੋਚ ਲੈਂਦੇ ਆ ਕਿ ਮੈਂ ਬਾਣਾ ਪਾ ਲਿਆ ਹੈ ਤੇ ਮੈਂ ਇਹੋ ਜਿਹੀ ਕਿਰਤ ਨਹੀਂ ਕਰ ਸਕਦਾ, ਮੈਨੂੰ ਕੋਈ ਨਾ ਕੋਈ ਹੋਰ ਕਿਰਤ ਕਰਨੀ ਚਾਹੀਦੀ ਆ, ਕੋਈ ਸੱਚ ਚੰਗੇ ਲੈਵਲ ਦੀ। ਪਰ ਇਹ ਕੋਈ ਕਿਰਤ ਕਰਨ ਲਈ ਕੋਈ ਜ਼ਰੂਰੀ ਨਹੀਂ ਕਿ ਤੁਸੀਂ ਆਪਣੇ ਸਿਧਾਂਤ ਨੂੰ ਛੱਡ ਦਿਓ, ਆਪਣੇ ਧਾਰਮਿਕ ਰੂਪ ਨੂੰ ਛੱਡ ਦਿਓ। ਪਰ ਸਭ ਤੋਂ ਵੱਡੀ ਗੱਲ ਹੈ, ਗੁਰੂ ਨਾਨਕ ਪਾਤਸ਼ਾਹ ਨੇ ਵੀ ਆਪਣੇ ਕੀਰਤਪੁਰ ਸਾਹਿਬ ਪਾਕਿਸਤਾਨ ਦੇ ਵਿੱਚ ਜਿਹੜਾ ਕਰਤਾਰਪੁਰ ਸਾਹਿਬ ਸੋਰੀ, ਉੱਥੇ ਆਪਣਾ ਕਿਰਤ ਕੀਤੀ, ਹਲ ਵਾਇਆ। ਉਸੇ ਤਰ੍ਹਾਂ ਇਹ ਵੀਰ ਆਪਣਾ ਗੁਰੂ ਦਾ ਸਿੰਘ ਕਿਰਤ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਬਾਣੇ 'ਚ ਦੇਖ ਕੇ ਬੜੀ ਖੁਸ਼ੀ ਹੋ ਰਹੀ ਆ ਕਿ ਸਾਡਾ ਵੀਰ ਇੱਕ ਸੋਹਣੀ ਚਾਹ ਸੋਇਆ ਚਾਪ ਤਿਆਰ ਕਰ ਰਹੇ ਨੇ। ਔਰ ਦੇਖੋ ਵੀਰ ਨੇ ਹਰ ਤਰ੍ਹਾਂ ਦੇ ਬ੍ਰਾਂਡ ਦੇ ਅਲੱਗ-ਅਲੱਗ ਨਾਮ ਵੀ ਰੱਖੇ ਹੋਏ ਨੇ। ਵੀਰ ਜੀ, ਸਭ ਤੋਂ ਪਹਿਲਾਂ ਕਿਵੇਂ ਸੋਚਿਆ ਵੀ ਬਾਣੇ ਦੇ ਵਿੱਚ ਆਪਾਂ ਇਹ ਕਿਰਤ ਸਟਾਰਟ ਕਰੀਏ ਕਿ ਜਿਹੜੇ ਸਾਡੇ ਵੀਰ ਅੱਜ ਕੱਲ੍ਹ ਇੱਥੇ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਜਿਹੜੇ ਜਿੱਥੇ ਵੀ ਆਪਾਂ ਸਿੰਘ ਸਰਦਾਰ ਰਹਿੰਦੇ ਆ, ਵੀ ਉਹਨਾਂ ਨੂੰ ਇਹੋ ਜਿਹੇ ਸਰੂਪ ਦੇ ਲੋਕ ਨਹੀਂ ਮਿਲਦੇ ਆਪਾਂ ਨੂੰ ਬਾਜ਼ਾਰਾਂ 'ਚ ਦੇਖਿਆ ਜਾਏ ਤੇ ਕੀ ਕਹਿਣਾ ਚਾਹੋਗੇ, ਕਿਉਂ ਸੋਚਿਆ, ਕਿਵੇਂ ਸੋਚਿਆ ਤੁਸੀਂ?
ਹਾਂਜੀ ਹਾਂਜੀ। ਦੇਖੋ ਜੀ, ਆਪਾਂ ਨੂੰ ਪਹਿਲਾਂ ਸ਼ੁਰੂ ਤੋਂ ਘਰ ਦੇ ਵਿੱਚ ਖਾਣਾ ਬਣਾਉਣ ਦਾ ਸ਼ੌਂਕ ਸੀ ਅਤੇ ਜਦੋਂ ਸਕੂਲੋਂ ਆਉਣਾ, ਕਈ ਵਾਰੀ ਆਪ ਬਣਾ ਲੈਣਾ ਕੁਛ ਖਾਣ ਵਾਸਤੇ, ਅਤੇ ਉਸੇ ਸਿਸਟਮ ਨੂੰ ਆਪਾਂ ਨੇ ਅਪਡੇਟ ਕਰ ਲਿਆ ਅਤੇ ਹੌਲੀ ਹੌਲੀ ਆਪਾਂ ਨੇ।
ਠੀਕ। ਅੱਛਾ ਜੀ, ਘਰ ਬਣਾਉਣ ਦਾ ਸ਼ੌਂਕ ਸੀ, ਫਿਰ ਟ੍ਰੇਨਡ ਆਪਣੇ ਆਪ ਨੂੰ ਫਿਰ ਟ੍ਰੇਨਿੰਗ ਟ੍ਰੇਨਿੰਗ ਲਿੱਤੀ ਫਿਰ ਭਾਜੀ ਇਹਦੀ?
ਹਾਂਜੀ ਹਾਂਜੀ, ਟ੍ਰੇਨਿੰਗ ਲਿੱਤੀ ਸੀ ਜੀ ਆਪਣਾ ਸੱਤ ਫੇਸ ਮੋਹਾਲੀ ਦੇ ਵਿੱਚ।
ਹਾਂਜੀ,
ਆਪਣਾ ਗੁਰਕਿਰਪਾ ਸੋਇਆ ਚਾਂਪ ਵਾਲੇ ਅੰਗਰੇਜ਼ ਭਾਜੀ ਹੋਣੀ ਸੀ ਅਤੇ ਉਹ ਵੀ ਗੁਰਸਿੱਖ ਗੁਰਸਿੱਖ ਜੋੜਾ ਜਿਹੜਾ ਉੱਥੇ ਚਾਂਪ ਤਿਆਰ ਕਰਦਾ, ਅਤੇ ਉਹਨਾਂ ਕੋਲੋਂ ਆਪਾਂ ਨੇ ਕੰਮ ਸਿੱਖਿਆ ਸੀ ਅਤੇ ਭਾਈ ਉਹਨਾਂ ਕੋਲ ਕਲਾਸਾਂ ਲਾਈਆਂ, ਭਾਈ ਉਹਨਾਂ ਨੇ ਆਪਣਾ ਸਮਝ ਕੇ ਸਾਰਾ ਕੰਮ ਸਿਖਾਇਆ।
ਹਾਂ, ਅੱਛਾ ਜੀ। ਫਿਰ ਕਿੱਦਾਂ ਸੋਚਿਆ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੀ ਇਹ ਆਪਣਾ ਕੰਮ ਸਟਾਰਟ ਕਰ ਦੇਣਾ, ਕਿਵੇਂ?
ਫਤਿਹਗੜ੍ਹ ਸਾਹਿਬ ਸਾਡਾ ਜ਼ਿਲ੍ਹਾ ਸੀ, ਪਿੰਡ ਸਾਡਾ ਬਹਿਲੋਲਪੁਰ ਲਾਗੇ ਹੀ ਹੈ ਜੀ।
ਅੱਛਾ ਜੀ।
ਅਤੇ ਸੋਚਿਆ ਸੀ ਵੀ ਚਲੋ ਆਪਾਂ ਵੀ ਕੁਛ ਨਾ ਕੁਛ ਆਪਣੇ ਜ਼ਿਲ੍ਹੇ ਦੇ ਵਿੱਚ ਕੰਮ ਸ਼ੁਰੂ ਕਰੀਏ, ਤਾਂ ਕਰਕੇ ਜੀ ਅਸੀਂ ਉੱਥੇ ਕੰਮ ਸਿੱਖਿਆ ਅਤੇ ਫਿਰ ਆ ਕੇ ਇੱਥੇ ਆਪਣਾ ਕੰਮ ਸ਼ੁਰੂ ਕੀਤਾ ਜੀ।
ਬਿਲਕੁਲ। ਜ਼ਿਆਦਾਤਰ ਤੇ ਭਾਈ ਸਾਹਿਬ ਜੋ ਦੇਖਿਆ ਜਾਂਦਾ ਤੇ ਆਪਾਂ ਸਿੰਘਾਂ ਨੂੰ ਦਲਾਂ 'ਚ ਹੀ ਵੇਖਿਆ ਨਾ, ਬਾਣੇ ਦੇ ਨਿਹੰਗ ਸਿੰਘ ਆਪਣੇ ਹੁੰਦੇ ਨੇ ਜੋ ਦਲਾਂ ਦੇ ਵਿੱਚ ਹੀ ਰਹਿੰਦੇ ਜ਼ਿਆਦਾਤਰ, ਹਨਾ, ਘੋੜਿਆਂ ਦੇ ਦੇਖਿਆ। ਪਰ ਅੱਜ ਜਿਵੇਂ ਕਿ ਆਪਾਂ ਆਪਣੀ ਰੇਹੜੀ ਤੇ ਜਦੋਂ ਆਪਾਂ ਇੱਥੇ ਖੜ ਕੇ ਇੱਕ ਸੋਇਆ ਚਾਂਪ ਤਿਆਰ ਕਰਦੇ ਹੋਏ ਦੇਖਦੇ ਹਾਂ ਤੇ ਕਿਹੋ ਜਿਹਾ ਮਤਲਬ ਕਿ ਆਪਣੇ ਆਪ ਨੂੰ ਕੀ ਕਵਾਂਗੇ ਇਸ ਲਈ, ਇਹਨੂੰ ਕਈ ਸ਼ਬਦ ਯੂਜ਼ ਕਰ ਸਕਦੇ ਹਾਂ ਇਸ ਲਈ ਆਪਾਂ?
ਦੇਖੋ ਜੀ, ਦਲ ਦੇ ਵਿੱਚ ਅਸੀਂ ਵੀ ਥੋੜ੍ਹਾ ਸਮਾਂ ਰਹੇ ਹਾਂ, ਸੱਤ ਅੱਠ ਸਾਲ ਦਲ ਦੇ ਵਿੱਚ ਸੇਵਾ ਕੀਤੀ ਆ ਅਤੇ ਲੰਗਰ ਦੇ ਵਿੱਚ ਵੀ ਉੱਥੇ ਸੇਵਾ ਰਹੀ ਆ ਆਪਣੀ, ਅਤੇ ਮੁੜ ਕੇ ਫਿਰ ਘਰ ਗ੍ਰਸਤੀ ਹੋ ਗਿਆ ਅਤੇ ਤਾਂ ਹਾਂਜੀ ਹਾਂਜੀ ਤਾਂ ਕਰਕੇ ਫਿਰ ਆਪਣਾ ਕੰਮ ਸ਼ੁਰੂ ਕਰ ਲਿਆ ਜੀ।
ਹਾਂਜੀ ਹਾਂਜੀ ਹਾਂਜੀ। ਬਿਲਕੁਲ, ਥੋੜ੍ਹਾ ਉੱਚਾ ਬੋਲੋ ਭਾਜੀ। ਬਿਲਕੁਲ, ਚਲੋ ਕੋਈ ਨਹੀਂ, ਭਾਈ ਸਾਹਿਬ ਥੋੜਾ ਢਿੱਲਾ ਬੋਲਦੇ ਆ, ਆਪਾਂ ਭੈਣ ਨਾਲ ਵੀ ਗੱਲ ਕਰਦੇ ਆ। ਤੇ ਸਭ ਤੋਂ ਪਹਿਲਾਂ ਇੱਕ ਇੱਥੇ ਬੱਚੇ ਨੇ ਆਪਾਂ ਪਹਿਲਾਂ ਸੋਇਆ ਚਾਂਪ ਛਕੀ ਆ ਤੇ ਗੱਲਬਾਤ ਕਰਦੇ ਆ ਇਹਨਾਂ ਨਾਲ। ਇੱਧਰ ਆ ਜਾਓ ਪੁੱਤ, ਕਿੱਦਾਂ ਲੱਗਾ ਸੋਇਆ ਚਾਂਪ ਛਕ ਕੇ? ਵਧੀਆ। ਮੂੰਹ ਤੋਂ ਬੋਲ ਕੇ ਦੱਸੋਗੇ, ਮੂੰਹ 'ਚ ਚਾਂਪ ਹੈ ਇਹ? ਛਕ ਲਾ ਪਹਿਲਾਂ, ਛਕ ਲਾ, ਕੰਮ ਜ਼ਿਆਦਾ ਖਾ ਲਈ ਹੈ ਨਾ, ਜ਼ਿਆਦਾ ਭਾਲੀ ਮੂੰਹ 'ਚ ਜਿਹੜਾ। ਤੇ ਤੁਸੀਂ ਦੇਖੋ, ਆਪਾਂ ਭੈਣ ਨਾਲ ਗੱਲ ਕਰਦੇ ਆ ਪਹਿਲਾਂ, ਕਿਉਂਕਿ ਇਹ ਬੱਚੇ ਨੇ ਸੋਇਆ ਚਾਂਪ ਖਾ ਰਿਹਾ। ਤੇ ਆਪਾਂ ਇੱਧਰਲੇ ਪਾਸੇ ਆ ਜਾਓ। ਭੈਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਭੈਣ, ਆਪਾਂ ਸਿੰਘ ਤੇ ਸਿੰਘਣੀ ਜਦੋਂ ਆਪਾਂ ਬਾਣੇ ਦੇ ਵਿੱਚ ਤੇ ਸੇਵਾ ਕਰ, ਮਤਲਬ ਕਿ ਇੱਕ ਸੇਵਾ ਦਾ ਕਾਰਜ ਵੀ ਹੈ, ਕਿਰਤ ਵੀ ਹੈਗੀ ਹੈ ਨਾ ਆਪਣੀ, ਤੇ ਕਿਵੇਂ ਸੋਚਿਆ, ਕਿਵੇਂ ਸਲਾਹ ਕੀਤੀ ਤੁਸੀਂ ਮਨ ਚ ਦੋਨਾਂ ਜਣੇ ਜੀਆਂ ਨੇ ਵੀ ਆਪਾਂ ਇਹ ਸੋਇਆ ਚਾਂਪ ਦਾ ਕੰਮ ਸਟਾਰਟ ਕਰਨਾ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੂੰ ਸ਼ੌਂਕ ਸੀਗਾ, ਤਾਂ ਕਰਕੇ ਆਪਾਂ ਇਹਨਾਂ ਦੇ ਨਾਲ ਆ ਗਏ ਹਾਂ, ਇਹਨਾਂ ਦੇ ਨਾਲ ਹੱਥ ਵਟਾਉਣ ਨੂੰ ਤੇ ਬਿਜ਼ਨਸ ਬਿਲਡ ਕਰਨ ਲਈ।
ਹਾਂਜੀ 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 ਹਾਂਜੀ।
ਹਾਂਜੀ
ਫਿਰ ਇਹ ਮਤਲਬ ਤੁਸੀਂ ਸਲਾਹ ਕਿੱਦਾਂ ਕੀਤੀ ਹੋਣੀ, ਜਿਵੇਂ ਘਰ 'ਚ ਪਰਿਵਾਰ 'ਚ ਬਹਿ ਕੇ ਬੰਦਾ ਸੋਚਦਾ ਵੀ ਹਾਂ ਕਿਹੜਾ ਕੰਮ ਕੀਤਾ ਜਾਵੇ ਜਿਹੜਾ ਕਿ ਆਪਾਂ ਬੈਟਰ ਰਹੇ ਤੇ ਜਿਹੜਾ ਆਪਾਂ ਕਰ ਸਕਦੇ ਹਾਂ?
ਹਾਂਜੀ। ਕੁਕਿੰਗ ਦਾ ਕੰਮ ਜਿਹੜਾ ਹੈਗਾ ਕਦੇ ਵੀ ਖਤਮ ਹੋਣ ਵਾਲਾ ਨਹੀਂ, ਕਿਉਂਕਿ ਲੋਕਾਂ ਨੇ ਖਾਈ ਜਾਣਾ ਤੇ ਕਈਆਂ ਨੇ ਬਣਾਈ ਜਾਣਾ।
ਹਾਂਜੀ।
ਤੇ ਅਸੀਂ ਇਹੀ ਸੋਚਿਆ ਵੀ ਆਪਾਂ ਫੂਡ ਦਾ ਹੀ ਕੰਮ ਸਟਾਰਟ ਕਰਦੇ ਹਾਂ, ਕਿ ਪ੍ਰਵਾਸੀ ਵੀ ਆ ਕੇ ਇਹੀ ਕੰਮ ਦੇ ਵਿੱਚ ਮਾਹਿਰ ਹੋ ਰਹੇ ਨੇ ਇੱਧਰ ਆ ਕੇ, ਤੇ ਲੋਕੀ ਉਹਨਾਂ ਤੋਂ ਖਾਣਾ ਪਸੰਦ ਨਹੀਂ ਕਰਦੇ।
ਅੱਛਾ ਜੀ। ਬਿਲਕੁਲ
ਅਸੀਂ ਖੁਦ ਪਰਸਨਲੀ ਉਹਨਾਂ ਤੋਂ ਖਾਣਾ ਨਹੀਂ ਪਸੰਦ ਕਰਦੇ, ਕਿਉਂਕਿ ਇੱਕ ਤਾਂ ਉਹ ਗੁਟਕਾ ਬੀੜੀ ਵਗੈਰਾ ਪੀਂਦੇ ਨੇ ਤੇ ਸਫਾਈ ਨਹੀਂ ਕਰ ਰੱਖਦੇ, ਤੇ ਉਂਝ ਵੀ ਉਹਨਾਂ ਦੇ ਰੇਟ ਬੜੇ ਹਾਈ ਹੋ ਜਾਂਦੇ ਨੇ, ਤੇ ਜਿਹੜੇ ਆਪਾਂ ਨੂੰ ਨਹੀਂ ਉਹ ਨਹੀਂ ਆਪਾਂ ਐਕਸੈਪਟ ਕਰ ਸਕਦੇ।
ਬਿਲਕੁਲ। ਸੋ ਹਾਂ ਹਾਂ ਬਿਲਕੁਲ,
ਤਾਂ ਕਰਕੇ ਅਸੀਂ ਸੋਚਿਆ ਵੀ ਆਪਾਂ ਆਪੇ ਬਿਜ਼ਨਸ ਸਟਾਰਟ ਕਰੀਏ।
ਤਾਂ ਕਿ ਆਪਣੇ ਸਿੰਘ ਤੇ ਸਿੰਘਣੀਆਂ ਭੈਣ ਭਰਾਵਾਂ ਨੂੰ ਆਪਾਂ ਚੰਗਾ ਫੂਡ ਦੇ ਸਕੀਏ ਹਨਾ, ਜਿਹੜਾ ਖੜ ਖੜ ਕੇ ਤੇ ਖਾਣ ਤੋਂ ਸ਼ਰਮ ਵੀ ਨਾ ਕਰਨ ਜਿਵੇਂ, ਹਨਾ।
ਤੇ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਇੱਦਾਂ ਹੀ ਜੀ। ਤੇ ਹੋਰ ਵੀ ਨਾਲ ਇੰਸਪਾਇਰ ਹੋਣ ਤੇ ਉਹ ਵੀ ਐਵੇਂ ਦੇ ਬਿਜ਼ਨਸ 'ਚ ਆਉਣ ਤੇ ਆਪਣਾ ਬਿਜ਼ਨਸ ਬਿਲਡ ਕਰਨ ਤੇ ਕਰੀਅਰ ਬਿਲਡ ਕਰਨ।
ਜੇ ਦੇਖਿਆ ਜੇ ਭੈਣ, ਪਹਿਲਾਂ ਤੁਸੀਂ ਕੀ ਕਰਦੇ ਸੀ ਵੀ ਕਿਦਾਂ ਹਨਾ, ਕਿਹਦਾ ਇਸ ਬਿਜ਼ਨਸ ਲਈ ਸੋਚਿਆ, ਉਸ ਤੋਂ ਪਹਿਲਾਂ ਕੀ ਸੋਚ ਕੀ ਸੋਚਦੇ ਸੀ ਤੇ ਕੀ ਕਰਨਾ ਚਾਹੁੰਦੇ ਸੀ ਤੇ ਕੀ ਕੀਤਾ ਪਹਿਲਾਂ?
ਮੈਂ ਲਾਅ ਕਰ ਰਹੀ ਹਾਂ। ਪਹਿਲਾਂ ਮੈਂ ਡਰੋਪ ਕਰਤੀ ਸੀਗੀ ਆਪਦੀ।
ਅੱਛਾ, ਮਤਲਬ ਲੋ ਕਰ ਰਹੇ।
ਹਾਂਜੀ ਹਾਂਜੀ, ਲਾਅ ਕਰ ਰਹੀ ਹਾਂ। ਪਹਿਲਾਂ ਮੈਂ ਗ੍ਰੈਜੂਏਸ਼ਨ ਕੀਤੀ ਆ, ਉਹ ਤੋਂ ਬਾਅਦ ਆਪਾਂ ਬਾਹਰ ਦਾ ਸੋਚਿਆ ਸੀਗਾ, ਜੋ ਨਹੀਂ ਫੁੱਲ ਬਣਿਆ।
ਹਾਂਜੀ।
ਵੀ ਮਹਾਰਾਜ ਚਾਹੁੰਦੇ ਸੀ ਇੱਦਾਂ ਹੀ ਆਪਾਂ ਆਪਾਂ ਆਪਣੇ ਸਿੰਘ ਸਿੰਘਣੀਆਂ ਨੂੰ ਤੇ ਬਾਕੀ ਬਾਕੀਆਂ ਨੂੰ ਆਪਾਂ ਫੂਡ ਪ੍ਰੋਵਾਈਡ ਕਰੀਏ। ਮੈਨੂੰ ਲੱਗਦਾ ਤਾਂ ਨਹੀਂ ਸਾਡਾ ਸ਼ਾਇਦ ਬਾਹਰ ਦਾ ਕੁਝ ਬਣਿਆ, ਤਾਂ ਕਰਕੇ ਅਸੀਂ ਸੋਚਿਆ ਵੀ ਅਸੀਂ ਇੱਧਰ ਹੀ ਆਪਣਾ ਬਿਜ਼ਨਸ ਸਟਾਰਟ ਕਰੀਏ।
ਕੀ ਲੱਗਦਾ ਕਿ ਹੁਣ ਅੱਜ ਕੱਲ੍ਹ ਤੇ ਜਿਹੜੀ ਵਿਦੇਸ਼ਾਂ ਦੀ ਜ਼ਿੰਦਗੀ ਵੀ ਸਾਨੂੰ ਪਤਾ ਲੱਗ ਰਹੀ ਹੈ, ਵਿਦੇਸ਼ਾਂ ਨੂੰ ਫੋਨ ਆਉਂਦੇ ਆ, ਕਾਲਾਂ ਵੀ ਆਉਂਦੀਆਂ, ਕਿ ਵਿਦੇਸ਼ੀ ਜ਼ਿੰਦਗੀ ਬਹੁਤ ਹਾਰਡ ਹੋ ਗਈ ਪਹਿਲੇ ਨਾਲੋਂ?
ਤਾਂ
ਤੇ ਮਨ 'ਚ ਬੰਦਾ ਸੋਚਦਾ ਫਿਰ ਉਹ ਤੁਸੀਂ ਇਹ ਕੰਮ ਸਟਾਰਟ ਕਰ ਲਿਆ।
ਹਾਂਜੀ
ਤੇ ਦੇਖਿਆ ਜਾਏ ਤੇ ਲਾਅ ਦਾ ਕੀ ਬਣ, ਮਤਲਬ ਲਾਅ ਦਾ ਕੀ ਅੱਗੇ ਇਰਾਦਾ, ਪੜ੍ਹਨਾ ਪੜ੍ਹਦੇ ਰਹਿਣਾ?
ਹਾਂਜੀ, ਪੜਾਂਗੇ, ਪੜ੍ਹਾਈ ਨਾਲ ਨਾਲ ਕੰਟੀਨਿਊ ਰੱਖਾਂਗੇ ਆਪਦੇ।
ਮੇਰੇ ਹਿਸਾਬ ਨਾਲ ਤੁਹਾਨੂੰ ਨਾਂ ਇੱਥੇ ਦਾ ਖਾਲਸਾ ਨਹੀਂ, ਲਓ ਚਾਂਪ ਰੱਖਣਾ ਚਾਹੀਦਾ ਜੀ।
ਨਹੀਂ, ਖਾਲਸਾ ਖਾਲਸਾ ਚਾਂਪ ਜ਼ਿਆਦਾ ਸੋਹਣਾ ਲੱਗਦਾ ਲੋ ਚਾਂਪ ਨੇ।
ਹਾਂ, ਬੈਟਰ ਹੈ, ਕਿਉਂਕਿ ਖਾਲਸਾ ਇੱਕ ਸਾਡੇ ਸਰੂਪ ਤੋਂ, ਹਾਂ, ਸਾਡੀ ਪਛਾਣ ਹੀ ਖਾਲਸੇ ਤੋਂ ਆ।
ਹਾਂਜੀ, ਇੱਕ ਪਹਿਚਾਣ ਹੈ। ਹਾਂਜੀ, ਸਾਡੀ ਪਹਿਚਾਣ ਹੈ, ਬਿਲਕੁਲ।
ਨਾਲੇ ਜਿਹੜੀ ਧਰਤੀ ਤੇ ਆਪਾਂ ਖੜੇ ਆ, ਉਹ ਸ਼ਹੀਦਾਂ ਦੀ ਧਰਤੀ ਆ।
ਬਿਲਕੁਲ, ਕਿਸੇ ਨੂੰ ਨਹੀਂ ਪਤਾ ਵੀ ਅਸੀਂ ਖਾਲਸੇ ਹਾਂ, ਵੀ ਸਾਡੇ ਨਾਮ ਨਾਲ ਹੀ, ਸਾਡੇ ਕੰਮ ਨਾਲ, ਸਾਡੇ ਕੰਮ ਨੂੰ ਜਾਣਦੇ ਨੇ ਲੋਕੀ ਤੇ ਖਾਲਸਾ ਨਾਮ ਸੁਣ ਕੇ ਹੀ ਉਰੇ ਆਉਂਦੇ ਨੇ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਕਿੱਦਾਂ ਦਾ ਰਿਸਪੌਂਸ ਰਿਹਾ ਜਦੋਂ ਤੁਹਾਡੇ ਭੈਣ ਭਰਾਵਾਂ ਦਾ ਜਾਂ ਆਸ-ਪਾਸ ਦੇ ਲੋਕਾਂ ਦਾ ਕਿੱਦਾਂ ਰਿਸਪੌਂਸ ਰਿਹਾ ਤੁਹਾਡੇ ਪ੍ਰਤੀ, ਜਦੋਂ ਤੁਹਾਨੂੰ ਦੇਖ ਕੇ ਉਹਨਾਂ ਨੇ ਕੁਝ ਗੱਲਾਂ ਕਿਹੋ ਜਿਹੀਆਂ ਕੀਤੀਆਂ, ਪੋਜ਼ਿਟਿਵ ਕਿ ਨੈਗੇਟਿਵ ਕੀਤੀਆਂ?
ਕਈਆਂ ਨੇ ਪੋਜ਼ੀਟਿਵ ਕੀਤੀਆਂ, ਕਈਆਂ ਨੈਗੇਟਿਵ ਵੀ ਕੀਤੀਆਂ ਤੇ ਮੋਸਟਲੀ ਸਾਡੀ ਫੈਮਿਲੀ ਦੋਨੇ ਸਪੋਰਟ 'ਚ ਸੀਗੀਆਂ, ਮੇਰੇ ਇਨ-ਲਾਜ਼ ਵੀ ਤੇ ਮੇਰੇ ਆਪਣੇ ਫੈਮਿਲੀ ਵੀ, ਤੇ ਉਹਨਾਂ ਨੇ ਬੜੀ ਸਪੋਰਟ ਕੀਤੀ ਸਾਨੂੰ।
ਹਾਂਜੀ ਹਾਂਜੀ
ਮੇਰੇ ਫਾਦਰ ਵੀ ਇੱਧਰ, ਫਾਦਰ ਇਨ ਲੋ ਵੀ ਸਾਡੇ ਬੜੇ ਸਪੋਰਟ 'ਚ ਨੇ ਤੇ ਉਹ ਕੈ ਪ੍ਰਾਊਡ ਫੀਲ ਕਰਦੇ ਨੇ ਵੀ ਅਸੀਂ ਆਪਣੇ ਆਪਣਾ ਇੱਥੇ ਕੰਮ ਸਟਾਰਟ ਕੀਤਾ, ਈਵਨ ਕਿ ਬਾਹਰ ਨਹੀਂ ਗਏ ਉਹਨਾਂ ਨੂੰ ਛੱਡ ਕੇ, ਤਾਂ ਕਰਕੇ ਅਸੀਂ ਆਪਣਾ ਇੱਧਰ ਹੀ ਮਿੱਟੀ ਨਾਲ ਜੁੜੇ ਹੋਏ ਹਾਂ, ਕੰਮ ਸਟਾਰਟ ਕਰ ਰਹੇ।
ਬਿਲਕੁਲ। ਹਾਂ, ਕੀ ਲੱਗਦਾ ਜੇ ਵਿਦੇਸ਼ਾਂ 'ਚ ਜਾ ਕੇ ਸਾਡੇ ਬੱਚੇ ਫਿਰ ਅੱਗੇ ਆਉਣ ਵਾਲੇ ਸਮੇਂ 'ਚ ਕੀ ਟੁੱਟ ਸਕਦੇ ਨੇ? ਲੱਗਦਾ ਇਦਾਂ, ਕਿਉਂਕਿ ਦੇਖਿਆ ਜਾਏ ਤਾਂ ਇੱਥੇ ਰਹਿ ਕੇ ਆਪਾਂ ਧਰਤੀ ਸ਼ਹੀਦਾਂ ਦੀ ਧਰਤੀ ਤੇ ਆ, ਤੇ ਸਾਡੇ ਬੱਚੇ ਇੱਥੇ ਜੁੜੇ ਰਹਿਣਗੇ, ਇੱਕ ਫਾਇਦਾ ਇਹ ਵੀ ਹੈ ਕਿ ਨਹੀਂ?
ਬਿਲਕੁਲ। ਇੱਕ ਫਾਇਦਾ ਇਹ ਵੀ ਹੈ, ਉਹਨਾਂ ਦੀ ਆਪਣੀ ਪਰਸਨਲ ਚੋਇਸ ਹੈ ਜਿਹੜੇ ਬਾਹਰ ਗਏ ਨੇ ਜੀ, ਉਹ ਆਪਣਾ ਵੀ ਆਪਣਾ ਉੱਥੇ ਕਰੀਅਰ ਬਿਲਡ ਕਰ ਰਹੇ ਨੇ, ਗਰੋ ਕਰ ਰਹੇ ਨੇ, ਉਹ ਆਪਣੇ ਇੱਧਰ ਪਰਿਵਾਰ ਬਾਰੇ ਵੀ ਸੋਚ ਰਹੇ ਨੇ, ਆਪਣੇ ਬਾਰੇ ਵੀ ਸੋਚ ਰਹੇ ਨੇ।
ਹਾਂਜੀ
ਜੋ ਇੱਧਰ ਆਪਾਂ ਨੂੰ ਓਪਰਚੁਨਿਟੀ ਨਹੀਂ ਮਿਲਦੀ, ਉੱਧਰ ਪ੍ਰੋਵਾਈਡ ਹੋ ਰਹੀਆਂ ਨੇ, ਤਾਂ ਕਰਕੇ ਬੱਚੇ ਬਾਹਰ ਨੂੰ ਜਾ ਰਹੇ ਆ।
ਬਿਲਕੁਲ।
ਅਸੀਂ ਵੀ ਇਸੇ ਗੱਲ ਕਰਕੇ ਜਾਣਾ ਸੀ।
ਨਾਂ ਕਿੱਦਾਂ ਦੇ ਰੱਖੇ ਹੋਏ? ਮੈਂ ਦੇਖਿਆ ਥੋੜੇ ਥੋੜੇ ਨਾਮ ਜੇ ਅਲੱਗ ਜੇ ਨੇ, ਕਿਉਂ ਨਾਮ ਕਿਵੇਂ ਸੋਚੇ ਵੀ ਇਹੋ ਜਿਹੇ ਨਾਮ ਰੱਖ ਕੇ ਆਪਾਂ ਇਨਸਪਾਇਰ ਕਰ ਸਕਦੇ ਲੋਕਾਂ ਨੂੰ?
ਨਾਮ ਅਗਰ ਤਾਂ ਰੱਖਿਆ ਵੀ ਸਭ ਦੇ ਵੱਖਰੇ ਟੇਸਟ ਨੇ ਜੀ, ਤੇ ਕੁਛ ਅਟਰੈਕਟਿਵ ਹੋਵੇ ਇਹ ਤਾਂ ਕਰਕੇ ਵੀ ਲੋਕ ਜੋ ਕਿਉਰਿਓਸਿਟੀ ਕ੍ਰੀਏਟ ਹੋਵੇ ਵੀ ਵੱਖਰੇ ਵੱਖਰੇ ਨਾਮ ਨੇ ਤਾਂ ਕੀ ਪਤਾ ਇਹ ਚਾਂਪ 'ਚ ਕੀ ਹੋਣਾ, ਇਹ ਚਾਂਪ 'ਚ ਕੀ ਹੋਣਾ, ਤਾਂ ਕਰਕੇ ਵੀ ਟੇਸਟ ਵੱਖਰਾ ਕਰੇ।
ਹਾਂਜੀ ਬਿਲਕੁਲ। ਬਾਕੀ ਬਹੁਤ ਵਧੀਆ ਲੱਗਾ ਤੁਸੀਂ ਹਨਾ ਸਟੱਡੀ ਵੀ ਕਰ ਰਹੇ ਆ ਨਾਲ ਨਾਲ, ਤੇ ਵੀਰ ਵੀ ਆਪਣਾ ਇੱਕ ਦੂਜੇ ਦਾ ਸਾਥ ਫਿਰ ਕਦੇ ਆਪਸ ਵਿੱਚ ਸਾਥ ਪੂਰਾ ਦਿੰਦੇ ਨੇ ਇੱਕ ਦੂਸਰੇ ਦਾ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਆਪਾਂ ਕੰਮ 'ਚ ਦਿੰਦੇ ਹਾਂ, ਸਾਡੇ ਘਰ ਦੇ ਵਿੱਚ ਸਾਥ ਪੂਰਾ ਦਿੰਦੇ ਨੇ।
ਅ, ਕਿੰਨੇ ਵਜੇ ਲੱਗ ਜਾਂਦੇ ਸਵੇਰੇ ਤੇ ਕਿੰਨੇ ਵਜੇ ਫਿਰ ਫ੍ਰੀ ਹੁੰਦੇ ਹੋ?
ਗਿਆਰਾਂ ਵਜੇ ਸਟਾਰਟ ਕਰ ਲੈਂਦੇ ਹਾਂ ਜੀ, ਰਾਤ ਨੂੰ ਗਿਆਰਾਂ ਵਜੇ ਬੰਦ ਕਰ ਦਿੰਦੇ ਹਾਂ।
ਠੀਕ, ਬਿਲਕੁਲ, ਬਹੁਤ ਵਧੀਆ ਲੱਗਾ।
ਹਾਂਜੀ।
ਤੇ ਦੇਖੋ ਤੁਸੀਂ ਇੱਥੇ ਸਰਿਆ ਮਤਲਬ ਸਾਫ ਸੁਥਰਾ ਖਾਣਾ ਤਿਆਰ ਕੀਤਾ ਜਾਂਦਾ, ਸਾਹਮਣੇ ਤਿਆਰ ਕਰਦੇ ਆ ਭੈਣ। ਦੇਖੋ ਆਰਡਰ ਤਿਆਰ ਕਰ ਰਿਹਾ, ਆਪਾਂ ਥੋੜਾ ਡਿਸਟਰਬ ਵੀ ਇਹਨਾਂ ਨੂੰ ਕੀਤਾ। ਇੱਧਰ ਆ ਜਾਓ ਨਿਹਾਲ ਸਿੰਘ ਜੀ। ਆਹ ਦੇਖੋ ਸਿੰਘ ਇੱਥੇ ਛਕਣ ਆਇਆ ਸੀ। ਨਿਹਾਲ ਸਿੰਘ, ਕੀ ਕਹੋਗੇ ਚਾਂਪ ਬਾਰੇ?
ਟੇਸਟੀ ਵਧੀਆ।
ਟੇਸਟ ਵਧੀਆ ਸੀ?
ਹੂੰ।
ਤੂੰ ਰੋਜ਼ ਖਾਣ ਆਉਣਾ, ਕਦੇ ਕਦੇ ਆਉਣਾ?
ਨਾ, ਕਦੇ ਕਦੇ।
ਕਦੇ ਕਦੇ ਆਉਣਾ, ਫਿਰ ਇੱਥੇ ਆਉਣਾ?
ਹੂੰ। ਹੂੰ।
ਤੈਨੂੰ ਵਧੀਆ ਲੱਗਦਾ ਇੱਥੇ ਖਾ ਕੇ?
ਹੂੰ।
ਹੈਂ, ਕਿੱਦਾਂ ਲੱਗਦੇ ਨੇ ਆ ਜਿਹੜੇ ਆ ਜਿਹੜੇ ਮਤਲਬ ਸ- ਸਿੰਘ ਸਿੰਘਣੀ ਲੱਗੇ ਹੋਏ ਲੰਗਰ ਮਤਲਬ ਤਿਆਰ ਕਰ ਰਹੇ ਆ ਚਾਂਪਾਂ?
ਵਧੀਆ ਲੱਗਦਾ। ਵਧੀਆ ਨੇ।
ਵਧੀਆ ਸੋਹਣੇ ਲੱਗਦੇ ਆ ਨਾ? ਆ ਪਹਿਲੀ ਵਾਰ ਦੇਖਿਆ ਨਾ ਕਿਤੇ ਕੋਈ ਸਿੰਘ ਸਿੰਘਣੀ ਕੋਈ ਸੇਵਾ ਅਹ ਮਤਲਬ ਏਦਾਂ ਦਾ ਕੰਮ ਕਰਦੇ, ਕਿਰਤ ਕਰਦੇ, ਪਹਿਲੀ ਵਾਰ ਵੇਖਿਆ ਨਾ?
ਹੂੰ। ਹਾਂਜੀ। ਹਾਂਜੀ।
ਦੇਖੋ ਤੁਸੀਂ ਦੇਖੋ ਪਰਿਵਾਰ ਵੀ ਫੈਮਲੀਆਂ ਸਮੇਤ ਲੋਕ ਆਉਂਦੇ ਆ, ਬੜੀ ਖੁਸ਼ੀ ਹੁੰਦੀ ਆ। ਦੇਖੋ ਤੁਸੀਂ ਇੱਕ ਪਾਸੇ ਗੁਰਬਾਣੀ ਚੱਲ ਰਹੀ ਆ, ਵੀਰ ਆਪਣਾ ਤਿਆਰ ਕਰ ਰਿਹਾ ਚਾਂਪਾ ਦੋਨੋਂ ਸਿੰਘ ਤੇ ਸਿੰਘਣੀ। ਇਹ ਕਿਰਤ ਦੀ ਨਿਸ਼ਾਨੀ, ਇਸ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਸਾਥ ਜ਼ਰੂਰ ਦਿਓ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਇਹਨਾਂ ਦਾ ਨੰਬਰ ਵੀ ਆਪਾਂ ਸਕਰੀਨ ਤੇ ਦੇ ਦਿਆਂਗੇ ਤੇ ਖਾਲਸਾ ਸੋਇਆ ਚਾਂਪ ਦਾ ਇੱਥੇ ਤੁਸੀਂ ਆ ਕੇ ਛਕ ਸਕਦੇ ਹੋ ਔਰ ਟੇਸਟ ਕਰ ਸਕਦੇ ਹੋ ਔਰ ਸਾਥ ਦੇ ਸਕਦੇ ਹੋ। ਇਸੇ ਤਰ੍ਹਾਂ ਇਹਨਾਂ ਵੀਰਾਂ ਨੂੰ ਤੁਸੀਂ ਦਿਖਾਇਆ ਕਰੋ, ਦੱਸਿਆ ਕਰੋ। ਔਰ ਪੰਜਾਬ ਤੋਂ ਜਿਹੜਾ ਇੱਕ ਵੀਰ ਨੂੰ ਪੁੱਛਣਾ ਚਾਹ, ਹਾਂਜੀ, ਦੇਖੋ ਤੁਸੀਂ ਵੀਰ ਆਪਣੇ ਸਰੂਪ ਚ ਨੇ, ਬਹੁਤ ਖੁਸ਼ੀ ਹੋਈ। ਸਾਨੂੰ ਵੀ ਲੱਗਾ ਕਿ ਆਪਾਂ ਨੂੰ ਦਿਖਾਉਣਾ ਚਾਹੀਦਾ, ਬਸ ਆਪਾਂ ਦਿਖਾਉਣ ਦੀ ਕੋਸ਼ਿਸ਼ ਕੀਤੀ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਜੁੜੇ ਰਹੋ ਇਸ ਪੇਜ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।